ਕਾਰਵਾਈ। ਪਹਿਲਾਂ ਚਾਹੇ ਬਦਲਾਖੋਰੀ ਤੇ ਪਰਚੇ ਕੀਤੇ, ਉਹ ਸਾਡੇ ਯੋਧੇ ਪਰਿਵਾਰ ਦੀ ਧੀ, ਅਣਖੀ ਧੀ, ਸਿੱਖ ਪਰਿਵਾਰ ਦੀ ਧੀ।
ਗੁਰਪ੍ਰੀਤ ਸਿੰਘ ਝੱਬਰ ਨੇ ਸ਼੍ਰੋਮਣੀ ਕਮੇਟੀ ਮੈਂਬਰ ਹੁੰਦਿਆਂ ਜਦੋਂ ਸਰਬੱਤ ਖਾਲਸਾ ਹੋਇਆ, ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਇੱਕ ਮਾਰਚ ਕੱਢਿਆ, ਉਹ ਮਾਰਚ ਦੇ ਵਿੱਚ ਮੈਂ ਸ਼ਾਮਲ ਸੀ। ਤਾਂ ਮੈਨੂੰ ਇਸ ਬੰਦੇ ਨੇ, ਗੁਰਪ੍ਰੀਤ ਸਿੰਘ ਝੱਬਰ ਨੇ, ਡੀਐਸਪੀ ਦੇ ਦੱਸਣ ਅਨੁਸਾਰ ਆ ਕਿ ਤੈਨੂੰ ਭਾਈ ਇਹਨੇ ਗ੍ਰਿਫਤਾਰ ਕਰਾਇਆ। ਜੋ ਅੱਜ ਮੈਂ ਤੁਹਾਨੂੰ ਖਬਰ ਨਸ਼ਰ ਕਰ ਰਿਹਾ ਤੁਹਾਡੇ ਸਾਹਮਣੇ, ਬੜੇ ਧਿਆਨ ਦੇ ਨਾਲ ਸੁਣਨ ਵਾਲੀ ਅਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਤੁਹਾਨੂੰ ਮੈਂ ਦੱਸਦਾ, ਇੱਥੇ ਕਹਿੰਦੇ ਹੁੰਦੇ ਆ ਕਿ ਆਪਦੇ ਬਾਰੇ ਬੜਾ ਦੁੱਖ ਲੱਗਦਾ ਕਿ ਦੂਜਿਆਂ ਨੂੰ ਗ੍ਰਿਫਤਾਰ ਕਰਾਉਣਾ, ਦੂਜਿਆਂ ਨੂੰ ਜੇਲ੍ਹਾਂ ਦੇ ਵਿੱਚ ਸੁਟਾਉਣਾ, ਉਦੋਂ ਬੜਾ ਖੁਸ਼ ਹੁੰਦਾ ਸੀ ਅਕਾਲੀ ਦਲ, ਬਾਦਲ ਲਾਣਾ ਉਦੋਂ ਬੜਾ ਖੁਸ਼ ਹੁੰਦਾ ਸੀ। ਅੱਜ ਇਹਨਾਂ ਦੀ ਕੰਚਨਪ੍ਰੀਤ ਆ, ਜਿਹੜਾ ਕਿ ਉਹ ਇਲੈਕਸ਼ਨ ਦੇ ਵਿੱਚ ਲੜੀ ਸੀ, ਉਹਦੇ ਉੱਤੇ ਕੇਸ ਪਿਆ। ਬੇਸ਼ੱਕ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਤੇ ਕੇਸ ਪਵੇ ਜਾਂ ਕਿਸੇ ਧੀ ਭੈਣ ਦੇ ਉੱਪਰ, ਪਰ ਦੁੱਖ ਉਦੋਂ ਲੱਗਦਾ ਜਦੋਂ ਇਹਨਾਂ ਦੇ ਅਕਾਲੀ ਆਗੂਆਂ ਨੇ ਪਤਾ ਨਹੀਂ ਲੱਖਾਂ ਨੌਜਵਾਨਾਂ ਨੂੰ ਖਪਾ ਦਿੱਤਾ ਤੇ ਲੱਖਾਂ ਤੇ ਕੇਸ ਆ ਜਿਹੜੇ ਅਜੇ ਵੀ ਭੁਗਤ ਰਹੇ ਆ। ਤੇ ਮੇਰੇ ਵੀ ਉੱਤੇ ਜਿਹੜਾ ਕੇਸ ਪਾਇਆ ਸੀ ਅਕਾਲੀ ਦਲ ਨੇ ਝੂਠਾ, ਤੇ ਮੈਂ ਭੁਗਤਿਆ। ਤੇ ਹੁਣ ਮੈਂ ਤੁਹਾਨੂੰ ਦੱਸਦਾ ਕਿ ਕੇਸ ਕਿਹਨੇ ਪਵਾਇਆ ਸੀ। ਪਹਿਲਾਂ ਤੁਹਾਨੂੰ ਮੈਂ ਇੱਕ ਵੀਡੀਓ ਸੁਣਾ ਦੇਵਾਂ। ਅੱਜ ਕਾਂਚਨ ਕੁਮਾਰੀ ਵਾਲੇ ਤਾਂ ਬੜਾ ਦੁੱਖ ਲੱਗਦਾ ਜੀ, ਉਹ ਫੌਜੀ ਦੀ, ਧਰਮ ਫੌਜੀ ਦੀ ਧੀ ਸੀ, ਉਹ ਫਲਾਨਾ ਸੀ, ਉਹ ਧਮਕਾ ਸੀ। ਪਰ ਜਿਹੜਾ ਤੁਸੀਂ ਸਿੱਖ ਕੌਮ ਦੇ ਉੱਪਰ ਜਿਹੜਾ ਤੁਸੀਂ ਨੁਕਸਾਨ ਕੀਤਾ, ਜਿਹੜੇ ਤੁਸੀਂ ਪਰਚੇ ਪਾਏ, ਉਹ ਆਪਣੇ ਬਾਰੇ ਭੁੱਲ ਗਏ। ਤੁਸੀਂ ਨੌਜਵਾਨਾਂ ਨੂੰ ਸ਼ਹੀਦ ਕੀਤਾ, ਉਹ ਭੁੱਲ ਗਏ। ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾਦਾ, ਫਿਰ ਆਪਾਂ ਗੱਲਬਾਤ ਕਰਦੇ ਹਾਂ। ਤੁਹਾਨੂੰ ਮੈਂ ਦੱਸਦਾ ਕਿ ਕਿਹਨੇ ਪਰਚੇ ਪਵਾਏ ਸੀ ਜਿਹੜਾ ਝੂਠੇ। ਹੁਣ ਆਪਣੇ ਬਾਰੇ ਦੁੱਖ ਲੱਗਦਾ।
ਪੰਜਾਬ ਸਰਕਾਰ ਦੀ ਬਹੁਤ ਹੀ ਘਿਨਾਉਣੀ ਕਾਰਵਾਈ, ਜਿਸ ਦੇ ਸਾਜ਼ਿਸ਼ਕਰਤਾ ਮੁੱਖ ਆਪਾਂ ਉਹ ਹਿੰਦੂ ਕਹੇ ਭਰਾ ਕਹਿ ਲਈਏ ਅਰਵਿੰਦ ਕੇਜਰੀਵਾਲ ਅਤੇ ਮਨੀਸ਼ ਸਿਸੋਦੀਆ, ਜਿਨ੍ਹਾਂ ਨੇ ਅੱਜ ਫਰਮਾਨ, ਤੁਗਲਕੀ ਫਰਮਾਨ ਸੁਣਾ ਕੇ ਸਾਡੀ ਇੱਕ ਧਰਮੀ ਫੌਜੀ, ਸਾਡੇ ਕੌਮ ਪਿੱਛੇ, ਧਰਮ ਪਿੱਛੇ ਜਿਨ੍ਹਾਂ ਨੇ ਕੁਰਬਾਨੀ ਕੀਤੀ, ਉਸ ਦੀ ਬੇਟੀ ਧੀ ਨੂੰ ਅੱਜ ਥਾਣੇ ਜਿੱਥੇ ਬਿਠਾ ਕੇ ਛੇ ਘੰਟੇ ਪੁੱਛਗਿੱਛ ਤੋਂ ਬਾਅਦ ਅਰੈਸਟ ਕੀਤਾ। ਇੱਕ ਕਾਇਰਾਨਾ ਕਾਰਵਾਈ। ਪਹਿਲਾਂ ਚਾਹੇ ਬਦਲਾਖੋਰੀ ਤੇ ਪਰਚੇ ਕੀਤੇ, ਉਹ ਸਾਡੇ ਯੋਧੇ ਪਰਿਵਾਰ ਦੀ ਧੀ, ਅਣਖੀ ਧੀ, ਸਿੱਖ ਪਰਿਵਾਰ ਦੀ ਧੀ ਨੂੰ ਇਹ ਨਹੀਂ ਫੜ ਸਕੇ, ਪਰ ਅੱਜ ਜਦੋਂ ਆਪ ਪੇਸ਼ ਹੋਏ ਇਨਵੈਸਟੀਗੇਸ਼ਨ ਵਾਸਤੇ, ਚਾਹੇ ਹਾਈ ਕੋਰਟਾਂ ਨੇ, ਕੋਰਟਾਂ ਨੇ ਜਵਾਬ।
ਇਹ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ ਗੁਰਪ੍ਰੀਤ ਸਿੰਘ ਝੱਬਰ।
ਚਲੋ ਆਪਾਂ ਨੂੰ ਕੀ ਆ, ਕਿਸੇ ਦੀ ਡੁਗਲੀ ਵਜਾਵੇ, ਡਫਲੀ ਵਜਾਵੇ, ਇਸ ਕਰਕੇ ਇਹਨੂੰ ਅਹੁਦੇ ਮਿਲਦੇ ਆ ਰਹੇ ਆ, ਚਾਪਲੂਸੀ ਕਰੇ, ਸਾਨੂੰ ਇਹਦੇ ਨਾਲ ਕੋਈ ਉਹ ਨਹੀਂ। ਇਸੇ ਗੁਰਪ੍ਰੀਤ ਸਿੰਘ ਝੱਬਰ ਨੇ ਸ਼੍ਰੋਮਣੀ ਕਮੇਟੀ ਮੈਂਬਰ ਹੁੰਦਿਆਂ ਜਦੋਂ ਸਰਬੱਤ ਖਾਲਸਾ ਹੋਇਆ, ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਇੱਕ ਮਾਰਚ ਕੱਢਿਆ, ਉਹ ਮਾਰਚ ਦੇ ਵਿੱਚ ਮੈਂ ਸ਼ਾਮਲ ਸੀ। ਤਾਂ ਮੈਨੂੰ ਇਸ ਬੰਦੇ ਨੇ, ਗੁਰਪ੍ਰੀਤ ਸਿੰਘ ਝੱਬਰ ਨੇ, ਡੀਐਸਪੀ ਦੇ ਦੱਸਣ ਅਨੁਸਾਰ ਆ ਕਿ ਤੈਨੂੰ ਭਾਈ ਇਹਨੇ ਗ੍ਰਿਫਤਾਰ ਕਰਾਇਆ ਤੇ ਤੇਰੇ ਉੱਤੇ ਇਹਨੇ ਪਰਚਾ ਦਰਜ ਕਰਵਾਇਆ, ਤੇ ਮੈਂ ਮਹੀਨਾ ਤੋਂ ਉੱਪਰ ਡੇਢ ਮਹੀਨੇ ਦੇ ਵਾਂਗੂ ਤੇ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਕੱਟ ਕੇ ਆਇਆ, ਠੰਡ ਦੀ ਸਰਦੀ ਦੀਆਂ ਰਾਤਾਂ, ਤੇ ਇੱਕ ਮੈਨੂੰ ਸ਼ਰਟ ਨਹੀਂ ਬਦਲਣ ਦਿੱਤੀ, ਨਾ ਕੱਪੜੇ ਚੱਕਣ ਦਿੱਤੇ ਆ। ਅੱਧੀ ਸ਼ਰਟ ਦੇ ਵਿੱਚ ਮਹੀਨਾ ਡੇਢ ਮਹੀਨਾ ਮੈਂ ਉੱਤੇ ਜਿਹੜਾ ਜੇਲ੍ਹ ਦੇ ਵਿੱਚ ਗੁਜ਼ਾਰਿਆ ਬਿਨਾਂ ਕਿਸੇ ਸੱਤ ਇਕਵੰਜਾ ਦੀ, ਸਿਰਫ ਇੱਕ ਸੱਤ ਇਕਵੰਜਾ ਦਾ ਪਰਚਾ ਦਿੱਤਾ ਜਿਹਦੀ ਥਾਣੇ ਵਿੱਚ ਜ਼ਮਾਨਤ ਹੋ ਸਕਦੀ ਸੀ, ਪਰ ਮਹੀਨਾ ਡੇਢ ਮਹੀਨੇ ਦੇ ਕਰੀਬ ਆ ਇਸ ਬੰਦੇ ਦੇ ਐਸ ਡੀਐਸਪੀ ਨੂੰ, ਮਾਨਸਾ ਡੀਐਸਪੀ ਨੂੰ ਫੋਨ ਕਰਕੇ ਕਿ ਮੇਰੇ ਜੀ ਇਹਨਾਂ ਨੇ ਮਾਰਚ ਕੱਢਿਆ, ਮੇਰੇ ਘਰ ਦੇ ਮੂਹਰੇ ਕਿਰਪਾਨਾਂ ਲਹਿਰਾਈਆਂ, ਮੇਰੇ ਘਰ ਦੇ ਮੂਹਰੇ ਝੰਡੇ ਕਾਲੇ ਕੀਤੇ। ਜਦੋਂ ਕੰਮ ਹੀ ਤੁਸੀਂ ਕਾਲੇ ਕਰਦੇ ਹੋ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਵੇਲੇ ਤੁਸੀਂ ਬਾਹਰ ਨਹੀਂ ਨਿਕਲੇ, ਤੇ ਜਿਹੜਾ ਕਿ ਤੁਸੀਂ ਸ਼ਹੀਦ ਕੀਤੇ ਸਿੰਘ ਬਰਗਾੜੀ ਦੇ ਵਿੱਚ, ਬਰਗਾੜੀ ਦੇ ਗਲੀਆਂ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤੇ ਤੁਸੀਂ ਉਹਨਾਂ ਦੀ ਪੁਸ਼ਤ ਪਨਾਹ ਕੀਤੀ, ਤੇ ਉਹ ਡੇਰਾ ਵਾਲੇ ਨੂੰ ਜਿਹੜਾ ਮਾਫੀਨਾਮਾ ਤੁਹਾਡੀ ਸਰਕਾਰ ਨੇ ਦਵਾਇਆ। ਤੇ ਤੁਸੀਂ ਪਤਾ ਨਹੀਂ ਮੇਰੇ ਵਰਗੇ ਹੋਰ ਕਿੰਨੇ ਨੌਜਵਾਨ ਚੱਕੇ ਆ। ਤਾਮਕੋਟ ਦਾ ਮਾਨਸਾ ਏਰੀਆ ਦੇਖ ਲਓ, ਕਿਸੇ ਨੂੰ ਲੁਧਿਆਣੇ ਛੱਡਤਾ ਪੰਜ ਜਣੇ ਨੂੰ, ਕਿਸੇ ਨੂੰ ਪੰਜ ਸਾਲ ਅੰਮ੍ਰਿਤਸਰ ਛੱਡਤਾ, ਕਿਸੇ ਨੂੰ ਕਿਸੇ, ਜਾਣੀ ਕਿ ਇੱਕ ਕੈਂਟਰ ਭਰ ਕੇ ਪੁਲਿਸ ਲੈ ਗਈ। ਆਪ ਸ਼ਰਾਬਾਂ ਦਾਰੂ ਪੀਂਦੀ ਰਹੀ ਪੁਲਿਸ, ਆਂਡੇ ਮੀਟ ਖਾਂਦੀ ਰਹੀ, ਤੇ ਸਾਨੂੰ ਇੱਕ ਚਾਹ ਦਾ ਕੱਪ ਨਹੀਂ ਪਿਲਾਇਆ ਗਿਆ। ਐਡੀ ਬਦਲਾਖੋਰੀ ਤੁਹਾਡੀ ਸਰਕਾਰ ਹੁੰਦੇ ਆ। ਅੱਜ ਤੁਸੀਂ ਦੂਜੀ ਸਰਕਾਰ ਤੇ ਮੜਦੇ ਹੋ। ਅੱਜ ਜੀ ਅਮਰਿੰਦਰ ਕੇਜਰੀਵਾਲ ਨੇ ਕਰ ਦਿੱਤਾ, ਅੱਜ ਭਗਵੰਤ ਮਾਨ ਨੇ ਕਰ ਦਿੱਤਾ, ਤੇ ਜਦੋਂ ਤੁਸੀਂ ਕਰਦੇ ਹੋ ਉਹਦਾ ਜਵਾਬ ਦਿਓ। ਚੜੋ ਗੁਰੂ ਘਰ, ਖਾਓ ਸਹੁੰਆਂ ਕਿ ਅਸੀਂ ਇਹ ਕੁਝ ਨਹੀਂ ਕੀਤਾ। ਪਰ ਅੱਜ ਤੁਹਾਨੂੰ ਦੁੱਖ ਲੱਗਦਾਗਾ ਕਿ ਜਦੋਂ ਤੁਹਾਡੇ ਕੋਈ ਮੰਤਰੀ ਫੜਿਆ ਜਾਂਦਾ। ਹੁਣ ਮਜੀਠੀਏ ਬਾਰੇ ਤੁਸੀਂ ਸਾਰਾ ਟੱਬਰ, ਸਾਰਾ ਅਕਾਲੀ ਦਲ ਲੁੰਗ ਲਾਣਾ ਵਿੱਚੇ ਆ, ਇੱਕ ਧਰਮ ਪ੍ਰਚਾਰ ਦਾ ਜਿਹੜਾ ਕਿ ਮੈਂਬਰ ਬਣਾਇਆ ਜਾਂਦਾ ਸ਼੍ਰੋਮਣੀ ਕਮੇਟੀ ਨੂੰ, ਪਰ ਇਹ ਮੈਂਬਰ ਤੇ ਐਡਾ ਚਾਪਲੂਸ ਆ ਕਿ ਜਿਹੜਾ ਕਿ ਬਾਦਲ ਨੂੰ ਜਿਹੜਾ ਖੁਸ਼ ਕਰਨ ਦੇ ਲਈ ਕਿਤੋਂ ਵੀ ਜਿਹੜਾ ਤੱਕ ਜਾ ਸਕਦਾ ਹੈਗਾ, ਖੁਸ਼ ਕਰੇ। ਪਰ ਜਿਹੜੇ ਤੇ ਸਾਡਿਆਂ ਤੇ ਪਰਚੇ ਕਰੇ ਆ, ਜਿਨ੍ਹਾਂ ਦੀਆਂ ਪੱਗਾਂ ਲਹਾਈਆਂ ਨੇ ਅਕਾਲ ਤਖਤ ਆਪਣੇ ਸ੍ਰੀ ਦਮਦਮਾ ਸਾਹਿਬ ਵਿਖੇ ਗਿਆਨੀ ਹਰਪ੍ਰੀਤ ਸਿੰਘ ਵੇਲੇ, ਤੇ ਉਹ ਉਹ ਭੁੱਲ ਗਏ ਤੂੰ, ਤੇ ਕੋਲੇ ਖੜ ਕੇ ਪੱਗਾਂ ਲਾਹੀਆਂ। ਤੇ ਉਸ ਇੱਕ ਬੰਦੇ ਦੀ ਜਿਹੜੀ ਪਤਨੀ ਸੀ ਸਿੰਘ ਸੀ, ਉਹ ਇੱਕ ਫਰਿਆਦ ਲੈ ਕੇ ਗਿਆ ਸੀ ਤੇ ਡਾਂਗਾਂ ਦੇ ਨਾਲ ਕੁੱਟ-ਕੁੱਟ ਕੇ ਉਹਦੀਆਂ ਦਸਤਾਰਾਂ ਲਾਹੀਆਂ।
ਆ ਮਜੀਠੀਆ ਜਿਹੜਾ ਹੁਣ ਜੇਲ੍ਹ ਦੇ ਵਿੱਚ ਤੜਫ ਰਿਹਾ ਹੈਗਾ, ਜਿਹੜਾ ਨਾਭੇ ਜੇਲ੍ਹ ਦੇ ਵਿੱਚ, ਉਹਦੇ ਉੱਪਰ ਚਾਰ ਕੇਸ ਤੋਂ ਵੱਧ ਜਿਹੜਾ ਜਿਹੜਾ ਮਾਮਲੇ ਦਰਜ ਹੋ ਚੁੱਕੇ ਆ। ਮਜੀਠੀਏ ਨੂੰ ਦੱਸਿਆ ਜਾ ਰਿਹਾ ਕਰੀਬ ਹੁਣ ਦਸ ਸਾਲ ਦੀ ਉਹਨੂੰ ਪੱਕੀ ਸਜ਼ਾ ਗਈ, ਉਹ ਨਿਕਲ ਹੀ ਨਹੀਂ ਸਕਦਾ। ਮਾਰੀ ਜਾਓ ਚੀਕਾਂ, ਮਾਰੀ ਜਾਓ ਕੰਧਾਂ ਦੇ ਵਿੱਚ ਟੱਕਰਾਂ। ਇੱਥੋਂ ਤੱਕ ਦੱਸਿਆ ਜਾ ਰਿਹਾ ਕਿ ਉਹਦੀ ਪਤਨੀ ਨੂੰ ਜਿਹੜਾ ਕਿ ਕਿਸੇ ਵੇਲੇ ਵੀ ਗ੍ਰਿਫਤਾਰ ਕੀਤਾ ਜਾ ਸਕਦਾ। ਤੇ ਜਿਹੜਾ ਸੁਖਬੀਰ ਬਾਦਲ ਨੂੰ ਕਈ ਵਾਰੀ ਕੰਧ ਟਪਾ ਕੇ, ਜਿਹੜਾ ਮੈਂ ਪਹਿਲਾਂ ਵੀ ਖਬਰ ਨਸ਼ਰ ਕੀਤੀ ਸੀ ਕਿ ਕੰਧ ਟਪਾ ਕੇ ਭੱਜਣਾ ਪਿਆ ਸੁਖਬੀਰ ਬਾਦਲ ਨੂੰ। ਆਹ ਤੁਹਾਡੇ ਹਾਲਾਤ ਰਹੇ ਨੇ। ਤੇ ਹੁਣ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ, ਬਿਕਰਮ ਮਜੀਠੀਏ ਦੇ ਨਾਲ ਖਬਰ ਜੁੜੀ ਆ ਜਿਹੜੀ ਅਗਲੀ, ਕਿ ਜਿਹੜਾ ਬਿਕਰਮ ਮਜੀਠੀਏ ਦੇ ਨਾਲ ਚਾਰ ਕੇਸ ਦਰਜ ਹੋ ਚੁੱਕੇ ਆ। ਐਨਡੀਪੀਐਸ ਦਾ ਕੇਸ ਜਿਹੜਾ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਮੌਕੇ ਜਿਹੜਾ ਛੇ ਮਹੀਨੇ ਲਾ ਕੇ ਆਇਆ ਸੀ, ਹੁਣ ਤਾਂ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਆ। ਇਸ ਦੇ ਨਾਲ ਹੀ ਬਿਕਰਮਜੀਤ ਮਜੀਠੀਆ ਦਾ ਸਾਲਾ ਤੇ ਉਹਦੀ ਪਤਨੀ ਗਨੀਵ ਕੌਰ ਮਜੀਠੀਆ ਤੇ ਸੁਖਬੀਰ ਬਾਦਲ ਦੀ ਵਾਰੀ ਚੱਲਦੀ ਆ। ਫੇਰ ਤੁਸੀਂ ਪਿੱਟਿਓ, ਫੇਰ ਰੋਇਓ, ਫੇਰ ਕਾਵਾਂ ਰੋਲੀ ਪਾਇਓ ਕਿ ਜੀ ਅੱਜ ਸਾਡਾ ਫਲਾਨਾ ਫੜ ਲਿਆ, ਅੱਜ ਧਮਕਾ ਫੜ ਲਿਆ। ਤੁਸੀਂ ਜਿਹੜਾ ਜ਼ੁਲਮ ਕੀਤਾ ਉਹਦਾ ਭਾਈ ਕਹਿੰਦੇ ਹੁੰਦੇ ਆ ਅੱਤ ਤੇ ਅੰਤ ਦਾ ਜਿਹੜਾ ਟਾਈਮ ਆ ਉਹ ਜ਼ਰੂਰ ਆਉਂਦਾਗਾ। ਕਿਸੇ ਨੂੰ ਬੇਦੋਸ਼ੇ ਤੁਸੀਂ ਮਾਰਿਆ, ਬੇਦੋਸ਼ਿਆਂ ਨੂੰ ਘਰਾਂ ਦੇ ਵਿੱਚ ਚੁੱਕਿਆ, ਕਿਸੇ ਕੋਲੋਂ ਸੱਤ ਇਕਵੰਜਾ ਦੇ ਵਿੱਚ ਡੇਢ ਡੇਢ ਮਹੀਨਾ ਤੁਸੀਂ ਲਵਾਇਆ ਬਿਨਾਂ ਗੱਲ ਬਿਨਾਂ ਬਾਤ ਤੋਂ। ਤੇ ਜਿਹੜਾ ਕਿ ਹੁਣ ਮਜੀਠੀਏ ਦੀ ਵਾਰੀ ਆ, ਮਜੀਠੀਆ ਦਸ ਸਾਲ ਦੀ ਜੇਲ੍ਹ ਦੀ ਸਜ਼ਾ ਉਹਨੂੰ ਪੱਕੀ ਆ। ਐਨਡੀਪੀਐਸ ਦੇ ਐਕਟ ਦੇ ਮਾਮਲੇ ਦੇ ਵਿੱਚ ਉਹ ਨਿਕਲ ਹੀ ਨਹੀਂ ਸਕਦਾ। ਮਾਰੀ ਜਾਓ ਚੀਕਾਂ ਫਿਰ ਹੁਣ। ਤੇ ਅੱਜ ਹੀ ਸਾਡੇ ਫਲਾਨੇ ਤੇ ਪਰਚਾ ਪੈ ਗਿਆ, ਅੱਜ ਬਦਲਾਖੋਰੀ ਆ, ਧਮਕਾਖੋਰੀ ਆ। ਜਦੋਂ ਤੁਸੀਂ ਕਰਦੇ ਸੀ ਉਦੋਂ ਕੀ ਸੀ, ਉਦੋਂ ਕੀ ਸੀ? ਤੇ ਜਿਹੜਾ ਉਹ ਸੌਦੇ ਸਾਧ ਨੂੰ ਮਾਫ ਕਰਿਆ, ਇਕਾਨਵੇਂ ਇਕਾਨਵੇਂ ਲੱਖ ਰੁਪਇਆ ਸ਼੍ਰੋਮਣੀ ਕਮੇਟੀ ਦੇ ਗੋਲਕਾਂ ਦੇ ਵਿੱਚੋਂ ਜਾਂਦਾ ਰਿਹਾ। ਸੁਖਬੀਰ ਬਾਦਲ ਮੰਨ ਗਿਆ ਸਾਰਾ ਕੁਛ ਕਿ ਮੈਂ ਸਾਰਾ ਕੁਛ ਕਰਵਾਇਆ। ਤੇ ਜਦੋਂ ਦੂਜੇ ਤੀਜੇ ਦਿਨ ਦੇ ਆ ਕੇ ਮੰਨ ਗਿਆ, ਕਹਿੰਦਾ ਮੈਂ ਤਾਂ ਇੱਕ ਝੂਠ ਬੋਲਿਆ ਸੀ। ਜਿਹੜਾ ਅਕਾਲ ਤਖਤ ਦੇ ਮੂਹਰੇ ਆ ਕੇ ਝੂਠ ਬੋਲ ਸਕਦਾ, ਕਹਿੰਦੇ ਜੀ ਉਹ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ, ਮਾਫ ਕਰਨਾ ਅਕਾਲੀ ਦਲ ਦਾ ਭਰਾ ਪ੍ਰਧਾਨ ਆ ਉਹ। ਪਹਿਲਾਂ ਬੜੇ ਚੰਦ ਚੜ੍ਹੇ ਆ ਤੇ ਅੱਜ ਕਹਿੰਦੇ ਤੁਸੀਂ ਪਤਾ ਨਹੀਂ, ਇਹਨਾਂ ਨੂੰ ਐ ਲੱਗਦਾ ਕਿ ਪਤਾ ਨਹੀਂ ਸਾਨੂੰ ਅਸੀਂ ਦੂਜੇ ਨੰਬਰ ਤੇ ਆ ਗਏ, ਕਿ ਉਹਦਾ ਲੋਕਾਂ ਨੇ ਇੱਕ ਉਸ ਲੜਕੀ ਦੇ ਮੂੰਹ ਨੂੰ ਵੋਟਾਂ ਪਾ ਦਿੱਤੀਆਂ ਜਾਂ ਧਰਮੀ ਫੌਜੀ ਕਹਿ ਲਓ। ਪਰ ਆਉਣ ਵਾਲਾ ਵਕਤ ਦੇਖੋਗੇ ਤੁਸੀਂ, ਤੁਹਾਨੂੰ ਹੁਣ ਤਾਂ ਇੱਕ ਅੱਧੀ ਸੀਟ ਮਿਲ ਜਾਂਦੀ ਸੀ ਤੇ ਤੈਨੂੰ ਤੁਹਾਨੂੰ ਜ਼ੀਰੋ ਮਿਲਿਆ ਕਰੂਗੀ। ਜਿਹੜਾ ਤੁਸੀਂ ਅੰਮ੍ਰਿਤਪਾਲ ਸਿੰਘ ਦੇ ਜਦੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਗਏ ਆ, ਕੀ ਹਰਸਿਮਰਤ ਕੌਰ ਨੇ ਰੌਲਾ ਪਾਇਆ, ਕੀ ਜਿਹੜਾ ਵਿਰਸਾ ਸਿੰਘ ਵਲਟੋਹੇ ਨੇ ਰੌਲਾ ਪਾਇਆ, ਬੜੇ ਖੁਸ਼, ਬੜੇ ਤੁਸੀਂ ਚਾਅ ਮਨਾਏ। ਤੇ ਇਹ ਜਿਹੜਾ ਕਿ ਪਹਿਲਾਂ ਇਹੀ ਜਿਹੜਾ ਆਪਾਂ ਮੈਂ ਪਹਿਲਾਂ ਗੱਲ ਕਰਕੇ ਹਟਿਆਂਗਾ, ਅਕਾਲੀ ਦਲ ਵਿੱਚ ਜੋਗੇ ਤੋਂ ਜਿੱਤਿਆ ਹੋਇਆ ਜਿਹੜਾ ਕਿ ਸ਼੍ਰੋਮਣੀ ਕਮੇਟੀ ਮੈਂਬਰ ਸਿਮਰਨਜੀਤ ਸਿੰਘ ਮਾਨ ਦੀ ਸੀਟ ਤੋਂ ਜਿੱਤਿਆ, ਮਾਨ ਦਾ ਬੰਦਾ ਸੀ ਤੇ ਬਾਅਦ ਵਿੱਚ ਅਕਾਲੀਆਂ ਵਿੱਚ ਜਾ ਵੜਿਆ।
ਤੇ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖ ਦਿਓ, ਕਿਹੜੇ ਕਿਹੜੇ ਹਲਕਿਆਂ ਦੇ ਵਿੱਚ ਆ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਆ, ਕਿਹੜੇ ਮੈਂਬਰ ਨੇ, ਸ਼੍ਰੋਮਣੀ ਕਮੇਟੀ ਮੈਂਬਰ ਨੇ ਜਾਂ ਕਿਹੜੇ ਅਕਾਲੀ ਦਲ ਨੇ। ਆ ਜਿਹੜੇ ਕੀਤੂ ਹੈ ਇਹਨਾਂ ਦਾ ਜਿਹੜਾ ਮਰ ਗਿਆ ਹੁਣ ਤਾਂ ਬਰਨਾਲੇ ਵਾਲਾ, ਉੱਨੀ ਸੌ ਅਠਾਸੀ ਦੇ ਵਿੱਚ, ਛਿਆਸੀ ਦੇ ਵਿੱਚ ਆ, ਸੌਰੀ ਛਿਆਸੀ ਦੇ ਵਿੱਚ ਗਗਨਦੀਪ ਬਰਨਾਲੇ ਦੇ ਨਾਲ ਰਲ ਕੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਗੋਲੀਆਂ ਚਲਾਈਆਂ। ਅਕਾਲੀ ਦਲ ਦਾ ਐਮਐਲਏ ਰਿਹਾ ਉਹ ਬਹੁਤ ਟਾਈਮ ਆ ਬਰਨਾਲੇ ਤੋਂ, ਕਹਿੰਦੇ ਜੀ ਉਹ ਮਸੀਹਾ ਸੀ। ਜਾਣੀ ਕਿ ਗੋਲੀਆਂ ਵੀ ਚਲਾ ਦੇਣ ਦਰਬਾਰ ਸਾਹਿਬ ਦੇ ਵਿੱਚ, ਇਹ ਬੰਦੇ ਵੀ ਮਾਰ ਦੇਣ, ਇਹ ਮਸੀਹੇ ਹੋ ਗਏ। ਤੇ ਅੱਜ ਜਿਹੜਾ ਕਿ ਇਸ ਤੁਸੀਂ ਇਹ ਜ਼ਰੂਰ ਦੱਸਿਓ ਕਿ ਕਿੱਥੇ ਕਿੱਥੇ ਤੁਹਾਡੇ ਨਾਲ ਇਹਨਾਂ ਨੇ ਧੱਕਾ ਕੀਤਾ, ਤਾਂ ਕਿ ਤੁਹਾਡੇ ਸੁਝਾਅ ਕਮੈਂਟ ਆਉਣੇ ਜ਼ਰੂਰੀ ਆ, ਤਾਂ ਹੀ ਮੈਂ ਤੁਹਾਨੂੰ ਅਗਲੀ ਜਿਹੜੀ ਅਪਡੇਟ ਆ ਉਹ ਜ਼ਰੂਰ ਸੁਣਾਵਾਂਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।